ਦੁਨੀਆ ਦੇ ਵਿੱਚ ਆ ਕੇ ਸਭ ਨੂੰ ਹੀ ਜਾਣਾ ਪੈਂਦਾ। ਜੋ ਕੁਝ ਨਜ਼ਰ ਆ ਰਿਹਾ ਹੈ, ਇਹ ਕਾਲ ਦੀਆਂ ਗਰਾਹੀਆਂ ਹਨ, ਮੌਤ ਦੀਆਂ ਬੁਰਕੀਆਂ ਹਨ। ਜਿਸ ਨੂੰ ਚਾਹੁੰਦਾ ਜਦੋਂ ਮਰਜ਼ੀ ਗਰਾਹੀ ਕਰ ਲੈਂਦਾ ਹੈ ਕਾਲ। ਕਾਲ ਸਭ ਦੇ ਸਿਰ ਤੇ ਹੈ, ਹੋਰ ਕੀ ਕਹਿਣਾ। ਕਾਲ ਪੈ ਬ੍ਰਹਮਾ ਅਵਤਰਾ, ਕਾਲ ਪੈ ਸ਼ਿਵਜੂ ਅਵਤਰਾ, ਕਾਲ ਪੈ ਕਰ ਵਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸ਼ਾ। ਕਾਲ ਨਾ ਸਮੇਂ ਦਾ ਹੈ। ਇਸ ਕਾਲ ਦੇ ਚੱਕਰ ਵਿੱਚ ਸਭ ਤੋਂ ਵੱਡੇ, ਜਿਨ੍ਹਾਂ ਦੀ ਸਭ ਤੋਂ ਵੱਡੀ ਉਮਰ ਹੈ, ਸ਼ਿਵ ਬ੍ਰਹਮਾ ਵਿਸ਼ਨੂੰ ਮੰਨੇ ਹਨ। ਨਿਰੰਕਾਰ ਦੀ ਸ੍ਰਿਸ਼ਟੀ ਵਿੱਚ ਕਰੋੜਾਂ ਬ੍ਰਹਮੰਡ ਹਨ। ਅਕਾਲ ਪੁਰਖ ਕੀ ਦੇਹ ਮੋ ਕੋਟਿ ਵਿਸ਼ਨ ਮਹੇਸ਼, ਕੋਟ ਇੰਦਰ ਬ੍ਰਹਮਾ ਕਿਤੇ ਰਸਸ ਕੋਟ ਜਲੇਸ਼। ਸੋ ਕਰੋੜਾਂ ਹੀ ਬ੍ਰਹਮੰਡ ਹਨ। ਇੱਕ ਬ੍ਰਹਮੰਡ ਮੰਨਦੇ ਹਨ ਸੱਤ ਲੋਕ ਹੇਠਲੇ, ਸੱਤ ਉੱਪਰਲੇ, 14 ਲੋਕ ਜਾਂ ਤਿੰਨੇ ਭਵਨ ਵੀ ਕਹਿ ਦਿੰਦੇ ਇਹਨਾਂ ਨੂੰ। ਇਹਨੂੰ ਇੱਕ ਬ੍ਰਹਮੰਡ ਮੰਨਿਆ ਜਾਂਦਾ। ਇਸ ਦੇ ਕਾਰਕੁਨ, ਇੰਤਜ਼ਾਮ ਕਰਨ ਵਾਲੇ, ਕਿਉਂਕਿ 84 ਲੱਖ ਜੋਨ ਹੈ, ਇੱਕ ਜੋਨੀ ਪਤਾ ਨਹੀਂ ਕਿਤਨੇ ਜੀ ਜੰਤ। ਸੋ ਇਹਨਾਂ ਸਾਰਿਆਂ ਦੇ ਮੁੰਤਜ਼ਿਮ ਸ਼ਿਵ ਬ੍ਰਹਮਾ ਵਿਸ਼ਨੂੰ ਤਿੰਨ ਮੁੱਖ ਦੇਵਤੇ ਹਨ। ਬ੍ਰਹਮਾ ਉਤਪਤੀ ਕਰਨ ਵਾਲਾ, ਵਿਸ਼ਨੂੰ ਪਾਲਣਾ ਔਰ ਸ਼ਿਵ ਸੰਘਾਰ ਕਰਨ ਵਾਲੇ ਤਮੋਗੁਣੀ ਪ੍ਰਧਾਨ। ਸੋ ਅਕਾਲ ਪੁਰਖ ਵਾਹਿਗੁਰੂ ਜਿਸ ਨੂੰ ਕਹਿੰਦੇ ਨੇ, ਰੱਬ, ਉਸ ਦੇ ਨਾਂ ਅਨੇਕ ਹਨ, ਉਹ ਇਹਨਾਂ ਸਾਰਿਆਂ ਦਾ ਹੀ ਅਧਿਸ਼ਟਾਨ ਹੈ। ਸੋ ਇਹ ਜਿਵੇਂ ਇੱਕ ਕੋਈ ਮੁਲਕ ਹੋਵੇ, ਉਸ ਦਾ ਇੱਕ ਸੈਂਟਰ ਹੁੰਦਾ ਹੈ, ਸੂਬੇ ਬਹੁਤ ਸਾਰੇ ਹੋਇਆ ਕਰਦੇ ਹਨ। ਸੂਬਿਆਂ ਦੇ ਅਲੱਗ ਅਲੱਗ ਮਿਨਿਸਟਰ ਮੁਕਰਰ ਕੀਤੇ ਹੁੰਦੇ ਹਨ ਸੈਂਟਰ ਵੱਲੋਂ। ਵਾਹਿਗੁਰੂ ਅਕਾਲ ਪੁਰਖ ਨੂੰ ਸੈਂਟਰ ਸਮਝ ਲਓ, ਹੋਰ ਬਾਕੀ ਜਿਤਨੇ ਬ੍ਰਹਮੰਡ ਹਨ ਮਾਨੋ ਉਸ ਦੇ ਸੂਬੇ ਹਨ। ਸੋ ਕਾਲ ਦੇ ਚੱਕਰ ਤੇ ਪਰੇ ਕੇਵਲ ਅਕਾਲ ਹੀ ਵਾਹਿਗੁਰੂ ਹੈ। ਉਸ ਦਾ ਨਾਮ ਤਦੇ ਅਕਾਲ ਕਿਹਾ ਹੈ, ਅਕਾਲ ਮੂਰਤ ਉਸ ਨੂੰ ਦੱਸਿਆ ਹੈ। ਕਾਲ ਨੂੰ ਬਣਾਉਣ ਵਾਲਾ ਹੈ, ਉਹ ਕਾਲ ਤੇ ਪਰੇ ਹੈ। ਸੋ ਇਉਂ ਸ਼ਿਵ ਬ੍ਰਹਮਾ ਵਿਸ਼ਨੂੰ ਇਹਨਾਂ ਦੀ ਉਮਰ 100-100 ਸਾਲ ਦੀ ਹੈ। ਸਭ ਤੋਂ ਵੱਡੀ ਉਮਰ ਇਹਨਾਂ ਦੀ ਹੈ। 100 ਸਾਲ ਸਾਡੇ ਵਰਗੇ ਨਹੀਂ ਹਨ। ਜਦੋਂ ਚਾਰੇ ਯੁੱਗ ਹਜ਼ਾਰ ਹਜ਼ਾਰ ਵਾਰੀ ਬੀਤ ਜਾਂਦੇ ਹਨ ਤਾਂ ਇਹਨਾਂ ਦਾ ਇੱਕ ਦਿਨ ਹੁੰਦਾ ਹੈ। 4000 ਯੁੱਗ ਦਾ, 1000 ਚਤੁਰਯੁਗੀ ਦਾ ਇੱਕ ਦਿਨ। ਯੁੱਗਾਂ ਦੀ ਉਮਰ 4,32,000 ਵਰ੍ਹਾ ਕਲਯੁੱਗ ਦੀ ਉਮਰ ਹੈ, 8,64,000 ਵਰ੍ਹਾ ਦੁਆਪਰ ਦੀ ਹੈ ਔਰ 17,28,000 ਵਰ੍ਹਾ ਤ੍ਰੇਤੇ ਦੀ ਹੈ, 28,56,000 ਵਰ੍ਹਾ, 34,56,000 ਵਰ੍ਹਾ ਸਤਯੁਗ ਦੀ। ਇਹਨਾਂ ਨੂੰ ਸਾਰਿਆਂ ਨੂੰ ਜਮ੍ਹਾਂ ਕਰਕੇ 1000 ਵਾਰੀ ਜਦੋਂ ਬੀਤ ਜਾਣ ਤਾਂ ਇੱਕ ਦਿਨ ਹੁੰਦਾ ਉਹਨਾਂ ਦਾ।
ਸੋ ਦਿਨ ਹੁੰਦਾ, ਸ੍ਰਿਸ਼ਟੀ ਰਹਿੰਦੀ ਹੈ। ਜੋ ਐਡੀ ਵੱਡੀ ਰਾਤ ਹੈ ਉਹਨਾਂ ਦੀ, ਜਦੋਂ ਰਾਤ ਪੈਂਦੀ ਉਹ ਸੌਂ ਜਾਂਦੇ ਹਨ, ਉਦੋਂ ਪਰਲੇ ਆ ਜਾਂਦੀ, ਇਹਨੂੰ ਛੋਟੀਆਂ ਪਰਲੋਆਂ ਕਹਿੰਦੇ ਹਨ। ਐਡੀ ਵੱਡੀ ਰਾਤ ਹੈ, ਇਹਨੇ 4000 ਯੁੱਗ ਤੱਕ ਸ੍ਰਿਸ਼ਟੀ ਨਹੀਂ ਹੁੰਦੀ। ਜਿਵੇਂ ਦਫ਼ਤਰਾਂ ਦੇ ਵਿੱਚ ਕਲਰਕ ਹੁੰਦੇ ਨੇ, ਕੰਮਕਾਰ ਕਰਦੇ ਕਰਦੇ ਆਪਣਾ ਰਜਿਸਟਰ ਜਿਹੜੇ ਹਨ ਦਰਾਜ਼ਾਂ ਵਿੱਚ ਮੇਜ਼ਾਂ ਦੇ 'ਚ ਰੱਖ ਕੇ ਜਿੰਦੇ ਲਾ ਕੇ ਘਰ ਆ ਜਾਣ, ਦੂਜੇ ਦਿਨ ਫਿਰ ਜਾ ਖੋਲ੍ਹਦੇ ਹਨ। ਇਸੀ ਤਰ੍ਹਾਂ ਰਾਤ ਨੂੰ ਯਾਨੀ ਸ੍ਰਿਸ਼ਟੀ ਦੀ ਲੈ ਹੋ ਜਾਂਦੀ, ਆਪ ਸੌਂ ਜਾਂਦੇ ਨੇ, ਕੰਮ ਕੌਣ ਕਰੇ। ਸੋ ਇਉਂ ਕਰਕੇ ਦੂਸਰਾ ਦਿਨ ਫਿਰ ਚੜ੍ਹਦਾ ਇੰਨਾ ਯੁੱਗ ਤੋਂ ਬਾਅਦ, ਸੋ ਫਿਰ ਸ੍ਰਿਸ਼ਟੀ ਰਚ ਲੈਂਦੇ ਨੇ। ਯਾਨੀ ਉਹਨਾਂ ਦੇ ਇੱਕ ਸਾਲ ਵਿੱਚ 365 ਵਾਰੀ ਸ੍ਰਿਸ਼ਟੀ ਰਚੀ ਜਾਂਦੀ ਹੈ, 365 ਵਾਰੀ ਹੀ ਲੈ ਹੁੰਦੀ ਹੈ, 365 ਵਾਰੀ ਪਰਲੇ ਹੁੰਦੀਆਂ ਨੇ ਇੱਕ ਸਾਲ 'ਚ। 100-100 ਸਾਲ ਦੀ ਉਹਨਾਂ ਦੀ ਉਮਰ ਹੈ। 36,500 ਦਫਾ ਛੋਟੀਆਂ ਪਰਲੋਆਂ ਹੁੰਦੀਆਂ ਹਨ। ਫਿਰ ਆਪਣੀ ਆਪਣੀ ਉਮਰ ਭੋਗ ਕੇ ਉਹਨਾਂ ਦੀ ਉਹ ਵੀ ਮ੍ਰਿਤੂ ਹੋ ਜਾਂਦੇ, ਅੰਤਰ ਧਿਆਨ ਹੋ ਜਾਂਦੇ ਨੇ। ਯਾਨੀ ਜਿਸ ਵਕਤ ਉਹ ਅੰਤਰ ਧਿਆਨ ਹੁੰਦੇ ਨੇ ਉਦੋਂ ਕੋਈ ਚੀਜ਼ ਨਹੀਂ ਰਹਿੰਦੀ ਦੁਨੀਆ 'ਤੇ, ਸਿਰਫ ਅਕਾਲ ਹੀ ਅਕਾਲ ਹੁੰਦਾ, ਵਾਹਿਗੁਰੂ ਪਰਮੇਸ਼ਰ ਹੁੰਦਾ, ਜਿਹਦੀ ਬਾਬਤ ਕੋਈ ਕੁਛ ਕਹਿ ਨਹੀਂ ਸਕਦਾ। ਕਿਵੇਂ ਨਹੀਂ ਕਹਿ ਸਕਦਾ? ਜਿਵੇਂ ਕਿਸੇ ਨੂੰ ਕੋਈ ਕਹੇ ਤਾਂ ਆਪਣੇ ਪਿਓ ਨੂੰ ਜੰਮਦੇ ਨੂੰ ਦੇਖਿਆ, ਪਿਓ ਨੂੰ ਤਾਂ ਖਿਡਾਇਆ, ਜਿਵੇਂ ਐ ਨਹੀਂ ਕੋਈ ਕਹਿ ਸਕਦਾ ਵਾਹਿਗੁਰੂ ਦੀ ਬਾਬਤ ਵੀ ਕਿਵੇਂ ਹੈ, ਉਹਦੀ ਬਾਬਤ ਕਹਿਣਾ ਬੜਾ ਹੀ ਮੁਸ਼ਕਲ ਹੈ। ਜਿੰਨੇ ਜਿੰਨੇ ਸੂਝ ਬੂਝ ਪਈ ਉਹਨਾਂ ਬਜ਼ੁਰਗ ਲਿਖ ਗਏ ਹਨ ਸਾਡੇ ਭਲੇ ਵਾਸਤੇ, ਸਾਡੇ ਕਲਿਆਣ ਵਾਸਤੇ। ਔਰ ਪੂਰਾ ਭੇਦ ਉਸ ਦਾ ਕਿਸੇ ਨੇ ਪਾਇਆ ਨਹੀਂ, ਸਭ ਨੇ ਬੇਅੰਤ ਬੇਅੰਤ ਨੇਤੀ ਨੇਤੀ ਕਥੰਤ ਵੇਦਾ। ਸੋ ਪਤਾ ਨਹੀਂ ਫਿਰ ਕਿੰਨੀ ਦੇਰ ਤੱਕ ਸ੍ਰਿਸ਼ਟੀ ਨਹੀਂ ਉਤਪਤ ਹੁੰਦੀ ਹੈ, ਫਿਰ ਜੀ ਕਰਦਾ ਹੈ, ਫਿਰ ਸ੍ਰਿਸ਼ਟੀ ਦੀ ਉਤਪਤੀ ਹੁੰਦੀ ਹੈ। ਇਸ ਤਰੀਕੇ ਸਿਰ ਕਾਲ ਦੇ ਚੱਕਰ ਵਿੱਚ ਸਭ ਕੁਛ ਹੀ ਹੈ। ਔਰ ਰਹਿਣ ਨਾ ਪਾਵੇਂ ਸੁਰ ਨਰ ਦੇਵਾ। ਗੁਰੂ ਦਸਮ ਪਾਤਸ਼ਾਹ ਇੱਕ ਥਾਂ ਇਉਂ ਫਰਮਾਉਂਦੇ ਨੇ, ਏਕ ਸ਼ਿਵ ਭਏ ਏਕ ਗਏ ਏਕ ਫੇਰ ਭਏ, ਰਾਮਚੰਦਰ ਕ੍ਰਿਸ਼ਨ ਕੇ ਅਵਤਾਰ ਵੀ ਅਨੇਕ ਹੈਂ, ਬ੍ਰਹਮਾ ਔਰ ਵਿਸ਼ਨ ਕੇਤੇ, ਵੇਦ ਔਰ ਪੁਰਾਨ ਕੇਤੇ, ਸਿਮਰਤ ਸਮੂਹਨ ਕੇ ਹੋਏ ਹੋਏ ਬਤੇ ਹੈਂ, ਮੋਹਨ ਦੀ ਮਜ਼ਾਰ ਕੇਤੇ, ਅਸ਼ਵਨੀ ਕੁਮਾਰ ਕੇਤੇ, ਹੰਸਾ ਅਵਤਾਰ ਕੇਤੇ, ਕਾਲ ਵਸ ਪਏ ਹੈਂ, ਪੀਰ ਔਰ ਪੈਗੰਬਰ ਕੇਤੇ, ਗਣੇ ਨਾ ਪਰਤ ਏਤੇ, ਭੂਮੀ ਤੇ ਹੋਏ ਕੇ ਫੇ ਭੂਮੀ ਹੀ ਮਿਲੇ ਹੈਂ। ਵਸ਼ਿਸ਼ਟ ਜੀ ਕਾਕ ਭਸੁੰਡ ਨੂੰ ਮਿਲੇ, ਪੁੱਛਣ ਲੱਗੇ ਤੁਸੀਂ ਚਿਰੰਜੀਵੀ ਹੋ, ਸੋ ਦੱਸੋ ਤਾਂ ਕੁਛ ਸ੍ਰਿਸ਼ਟੀ ਦਾ ਹਾਲ। ਕਹਿੰਦੇ ਕਿੰਨਾ ਕੁ ਦੱਸਾਂ, ਪਤਾ ਨਹੀਂ ਮੇਰੇ ਦੇਖਦੇ ਤੇ ਕਿੰਨੇ ਵਾਰੀ ਕ੍ਰਿਸ਼ਨ ਨੇ ਜਨਮ ਲਿਆ ਹੈ, ਕਿੰਨੇ ਦਫਾ ਰਾਮਚੰਦਰ ਜੀ ਨੇ ਜਨਮ ਲਿਆ ਹੈ, ਕਿੰਨੇ ਦਫਾ ਵੇਦ ਵਿਆਸ ਹੋਏ ਹਨ, ਹਿਸਾਬ ਕੋਈ ਨਹੀਂ, ਕੀ ਕੁਛ ਕਹਾਂ ਮੈਂ। ਸੋ ਇਉਂ ਕਰਕੇ ਕੁਛ ਅੰਤ ਨਹੀਂ ਆਉਂਦਾ ਹੈ। ਇਸੇ ਤਰ੍ਹਾਂ ਹੋਰ ਫਰਮਾਉਂਦੇ, ਜੋਗੀ ਜਤੀ ਬ੍ਰਹਮਚਾਰੀ ਬੜੇ ਬੜੇ ਛਤਰ ਧਾਰੀ, ਛਤਰੀ ਕੀ ਛਾਇਆ ਕਈ ਕੋਸ ਲੋ ਚਲਤ ਹੈ। ਬੜੇ ਬੜੇ ਰਾਜਨ ਕੇ ਦਾਵਤ ਫਿਰਤ ਦੇਸ਼, ਬੜੇ ਬੜੇ ਰਾਜਨ ਕੇ ਦਰਬ ਕੋ ਦਲਤ ਹੈ। ਮਾਨ ਸੇ ਮਹੀਪ ਯੋ ਦਲੀਪ ਜੈਸੇ ਛਤਰ ਧਾਰੀ, ਬੜੋ ਬਮਾਨ ਭੁਜ ਦੰਡ ਕੋ ਕਰਤ ਹੈ। ਦਾਰਾ ਸੇ ਦਲੀਸ਼ਰ ਦੁਰਜੋਧਨ ਸੇ ਮਾਨ ਧਾਰੀ, ਫੋਗ ਫੋਗ ਫੋਗੰਤ ਭੂਮ ਮੈਂ ਮਿਲਤ ਹੈ। ਧਰਤੀ ਤੇ ਪੈਰ ਧਰਤੀ 'ਚ ਹੀ ਮਿਲ ਜਾਂਦੇ ਹਨ।